ਹਾਂਜੀ, ਪੰਜਾਬ ਦੇ ਵਿੱਚ ਪੰਜਾਬੀ ਪਟਿਆਲਾ ਯੂਨੀਵਰਸਿਟੀ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਹਨ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਜਾਬ ਦਾ ਮਹਾਨ ਕੋਸ਼ ਉਹਦਾ ਬੇਅਦਬੀ ਕੀਤੀ ਗਈ ਹੈ, ਉਹਨਾਂ ਨੂੰ ਟੋਇਆਂ ਦੇ ਵਿੱਚ ਸਿੱਟ ਕੇ ਪਾਣੀ ਪਾ ਕੇ ਗਾਲਿਆ ਜਾ ਰਿਹਾ ਹੈ। ਲੇਕਿਨ ਇਹਦੇ ਪਿਛਲੀ ਅਸਲ ਸੱਚਾਈ ਇਹ ਹੈ, ਇਹ ਇੱਕ ਅਧੂਰੀ ਜਾਣਕਾਰੀ ਹੈ ਜਿਹਨੂੰ ਵਾਇਰਲ ਕੀਤਾ ਜਾ ਰਿਹਾ। ਅਸਲ ਵਿੱਚ ਇਹ ਸੱਤ ਤੋਂ ਅੱਠ ਸਾਲ ਕੁ ਪੁਰਾਣੀ ਸਟੋਰੀ ਹੈ, ਕਹਾਣੀ ਹੈ, ਜਦੋਂ ਇਹ ਸ਼ਬਦਕੋਸ਼ ਛਾਪਿਆ ਗਿਆ ਸੀ। ਇਸ ਦੇ ਵਿੱਚ ਬਹੁਤ ਜ਼ਿਆਦਾ ਗਲਤੀਆਂ ਸੀ। ਜਿਵੇਂ ਆਪਣੇ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਅੱਗੇ ਗੁਟਕਾ ਸਾਹਿਬ ਦੇ ਵਿੱਚ ਗੁਰਬਾਣੀ ਆ ਗਈ, ਫਿਰ ਮੋਬਾਈਲਾਂ ਦੇ ਵਿੱਚ ਆ ਗਈ। ਉਹ ਮੋਬਾਈਲਾਂ ਦੇ ਵਿੱਚ ਆਉਣ ਦੇ ਨਾਲ ਨਾਲ ਸਿਹਾਰੀਆਂ ਬਿਹਾਰੀਆਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਇਸੇ ਤਰ੍ਹਾਂ ਹੀ ਇਹਨਾਂ ਦੇ ਵਿੱਚ ਜਿਹੜੀਆਂ ਕਿਤਾਬਾਂ ਛਾਪੀਆਂ ਗਈਆਂ ਸੱਤ ਤੋਂ ਅੱਠ ਸਾਲ ਪਹਿਲਾਂ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਜੋ ਹੇਰ ਫੇਰ ਕੀਤਾ ਗਿਆ ਸੀ ਲਿਖਣ ਵੇਲੇ। ਤਾਂ ਉਹ ਚੀਜ਼ ਨੂੰ ਨਾ ਤਾਂ ਪੰਜਾਬੀ ਯੂਨੀਵਰਸਿਟੀ ਵੇਚ ਸਕਦੀ ਸੀ ਅਤੇ ਨਾ ਹੀ ਉਹ ਇਸ ਨੂੰ ਕਿਸੇ ਨੂੰ ਫਰੀ ਵੰਡ ਸਕਦੀ ਸੀ। ਜੇ ਸਾੜਦੀ ਹੈ ਤਾਂ ਉਹਦੇ ਨਾਲ ਪੋਲਿਊਸ਼ਨ ਬਹੁਤ ਹੁੰਦਾ ਸੀ। ਤਾਂ ਉਹਨਾਂ ਨੇ ਇਹ ਤਰੀਕਾ ਸੋਚਿਆ ਵੀ ਪਾਣੀ ਪਾ ਕੇ ਟੋਇਆਂ ਦੇ ਵਿੱਚ ਦੱਬ ਦਿੱਤਾ ਜਾਵੇ ਅਤੇ ਗਲ ਕੇ ਮਿੱਟੀ ਦੇ ਵਿੱਚ ਹੀ ਰਲ ਜਾਣਗੀਆਂ। ਸਿੱਖ ਬੁੱਧੀਜੀਵੀਆਂ ਵੱਲੋਂ ਤਿੰਨ ਮਹੀਨੇ ਇਸ ਦਾ ਵਿਰੋਧ ਕੀਤਾ ਗਿਆ ਸੀਗਾ। ਵਿਰੋਧ ਕਰਨ ਤੋਂ ਬਾਅਦ ਹੀ ਪੰਜਾਬੀ ਯੂਨੀਵਰਸਿਟੀ ਨੇ ਇਹਨਾਂ ਬੁੱਕਸ ਨੂੰ ਅੱਗੇ ਨਹੀਂ ਵੰਡਿਆ ਅਤੇ ਲੋਟ ਜਿਹੜੇ ਸੀ ਉਹ ਸੱਤ ਅੱਠ ਸਾਲ ਤੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਏ ਸੀਗੇ। ਤਾਂ ਉਹਦੇ ਵਿੱਚ ਇਹੀ ਚੀਜ਼ ਆ ਰਹੀ ਹੈ ਵੀ ਇਹ ਸ਼ਬਦਕੋਸ਼ ਮਹਾਨ ਸ਼ਬਦਕੋਸ਼ ਹੈ, ਲੇਕਿਨ ਇਹਦੇ ਵਿੱਚ ਕੁਝ ਤਰੁੱਟੀਆਂ ਸਨ ਜਦੋਂ ਇਹ ਛਾਪਿਆ ਗਿਆ ਸੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਸਲ ਚੀਜ਼ ਸਭ ਤੱਕ ਪਹੁੰਚ ਸਕੇ ਜੀ।